ਮੇਰੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ, ਨਮਸਕਾਰ, ਜੈ ਸ਼੍ਰੀ ਰਾਮ। ਦੋਸਤੋ, ਸਾਡੇ ਮਹਿਮਾਨ ਯਾਦਵਿੰਦਰ ਸਿੰਘ ਤਪਾ, ਸੀਨੀਅਰ ਜਰਨਲਿਸਟ, ਨਾਵਲਿਸਟ ਤੇ ਐਨਾਲਿਸਟ। ਅੱਜ ਅਸੀਂ ਚਰਚਾ ਕਰਾਂਗੇ ਜੋ ਕੇਂਦਰ ਦੀ ਸੱਤਾਧਾਰੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ 2024 ਹੋ ਰਹੇ ਲੋਕ ਸਭਾ ਇਲੈਕਸ਼ਨਾਂ ਲਈ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ, ਉਸ ਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ, ਚਰਚਾ ਕਰਾਂਗੇ ਯਾਦਵਿੰਦਰ ਸਿੰਘ ਤਪਾ ਨਾਲ। ਯਾਦਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਤੁਹਾਡਾ ਵੀ ਬਹੁਤ ਸ਼ੁਕਰੀਆ ਜੀ।
ਸਾਡੇ ਦਰਸ਼ਕਾਂ ਨੂੰ ਗੱਲਬਾਤ ਕਰੋ ਸਾਂਝੀ ਕਿ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ, ਉਹਦੇ ਵਿੱਚ ਉਹਨਾਂ ਜ਼ੋਰ ਦਿੱਤਾ ਵਨ ਨੇਸ਼ਨ ਵਨ ਇਲੈਕਸ਼ਨ।
ਦਾ ਵੀ ਬਹੁਤ ਸ਼ੁਕਰੀਆ।
ਇਸ ਤੋਂ ਇਲਾਵਾ ਹੋਰ ਬਹੁਤ ਵੋਟਰਾਂ ਨੂੰ ਲੁਭਾਉਣੀਆਂ ਗੱਲਾਂ ਜਿਸ ਤਰ੍ਹਾਂ ਸਾਰੀਆਂ ਪਾਰਟੀਆਂ ਕਰਦੀਆਂ, ਇਹ one nation one election, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਤੇ ਸਾਡੇ ਦਰਸ਼ਕਾਂ ਨੂੰ ਦਿਓ ਜਾਣਕਾਰੀ, ਇਹਦਾ ਕੀ ਇੰਪੈਕਟ ਪੈਣਾ?
ਇਹਦਾ ਤਾਂ ਇਹੀ ਹੈ, ਇਹਦਾ ਅਰਥ ਤਾਂ ਇਹੀ ਹੈ ਵੀ ਵਨ ਨੇਸ਼ਨ ਵਨ ਚੋਣ, ਵੀ ਇੱਕੋ ਵਾਰ ਚੋਣ ਸਾਰੇ ਦੇਸ਼ 'ਚ ਕਰਾ ਦੇਣੀ। ਉਹ ਅਸੈਂਬਲੀਆਂ ਦੀਆਂ ਵੀ ਚੋਣਾਂ ਵੀ ਵਿੱਚੇ ਕਰਾ ਦੇਣੀਆਂ, ਮਿਊਨਿਸਪੈਲਿਟੀਆਂ ਦੀਆਂ ਵੀ ਚੋਣਾਂ ਕਰਾ ਦੇਣੀਆਂ, ਜਾਂ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਵਿੱਚੇ ਹੀ ਕਰਾ ਦੇਣੀਆਂ। ਸਾਰੀਆਂ ਚੋਣਾਂ ਇੱਕਦਮ ਕਰਾ ਦਿਓ, ਰੋਜ਼-ਰੋਜ਼ ਦਾ ਕੰਮ ਨਾ ਹੋਵੇ ਵੀ ਕਦੇ ਉਸ ਸੂਬੇ ਦੇ ਵਿੱਚ ਚੋਣ ਆ ਗਈ, ਕਿਸੇ ਹੋਰ 'ਚ ਆ ਗਈ, ਕਦੇ ਕਿਸੇ ਪਾਸੇ ਚੋਣ ਜਾਬਤਾ ਲੱਗ ਗਿਆ, ਕਦੇ ਕਿਸੇ ਪਾਸੇ ਚੋਣ ਜਾਬਤਾ ਲੱਗ ਗਿਆ। ਇਹ ਕੰਮਾਂ ਦੇ ਵਿੱਚ ਮੋਦੀ ਸਾਹਿਬ ਦੇ ਕਹਿਣ ਦੇ ਮੁਤਾਬਕ ਇਹ 'ਚ ਰੁਕਾਵਟ ਪੈਂਦੀ ਹੈ ਤੇ ਖਰਚੇ ਵੀ ਵੱਧਦੇ ਨੇਗੇ, ਇਹਦਾ ਮਤਲਬ ਇਹ ਹੈ।
ਨਹੀਂ, ਹੁਣ ਜਿਵੇਂ ਹੁਣ ਚੋਣ ਹੋ ਰਹੀ ਹੈ ਲੋਕ ਸਭਾ ਦੀ, ਹੁਣ ਇਹ ਮਹੀਨੇ ਦੋ ਮਹੀਨੇ ਨੂੰ ਨਵੀਂ ਸਰਕਾਰ ਬਣ ਜਾਣੀ ਹੈ ਜਾਂ 3 ਮਹੀਨਿਆਂ 'ਚ ਕੋਈ ਵੀ ਪਾਰਟੀ ਜਿੱਤਦੀ ਹੈ, ਉਹ 'ਚ ਚਾਹੇ ਐਨਡੀਏ ਜਿੱਤਦੀ ਹੈ, ਚਾਹੇ ਆਈਐਨਡੀਏ, ਮਤਲਬ ਉਸ ਤੋਂ ਬਾਅਦ ਫਿਰ ਜਿਹੜੀ ਇਹ ਚੋਣ ਹੋਣੀ ਹੈ, ਉਹ ਕਿਹੜੀ ਚੋਣ ਨੂੰ ਬੇਸ ਬਣਾ ਕੇ ਫਿਰ ਹੋਊਗੀ ਅਗਲੀ ਚੋਣ?
ਦੇਖੋ, ਕਿਸੇ ਨਾ ਕਿਸੇ ਨੂੰ ਤਾਂ ਬਲੀ ਦੇਣੀ ਪਊਗੀ ਕਿਸੇ ਨਾ ਕਿਸੇ ਸਰਕਾਰ ਨੂੰ। ਕੋਈ 2 ਸਾਲ ਬਣੀ ਨੂੰ ਹੋ ਗਏ ਸਰਕਾਰ ਕਿਸੇ ਨੂੰ, ਉਧਰ ਵਨ ਨੇਸ਼ਨ ਵਨ ਵਾਲਾ ਚੋਣ ਆ ਗਈ ਰਾਸ਼ਟਰ ਪੱਧਰ ਦੇ ਉੱਤੇ। ਉਹ ਜਿਹੜੇ ਜਿਨ੍ਹਾਂ ਨੇ ਅਜੇ 2-3 ਸਾਲ ਜਿਨ੍ਹਾਂ ਦੇ ਪਏ ਨੇ, ਉਹਨਾਂ ਦੇ ਤਾਂ ਬਿਲਕੁਲ ਉਹਨਾਂ ਨੂੰ ਚੋਟ ਪਹੁੰਚੂ ਵੀ ਸਾਡਾ ਤਾਂ ਹਜੇ ਟਾਈਮ ਪਿਆ ਸੀ, 2 ਸਾਲ ਦਾ ਪਿਆ ਸੀ ਜਾਂ 3 ਸਾਲ ਦਾ ਪਿਆ ਸੀ। ਪਰ ਜਦੋਂ ਵੀ ਇਹ ਕੰਮ ਕਰਿਆ, ਉਹ ਇੱਕੋ ਲਖਤ ਹੋਊਗਾ ਵੀ ਜਦੋਂ ਆਪਣੀਆਂ ਰਾਸ਼ਟਰੀ ਪੱਧਰ ਦੀਆਂ ਜਦੋਂ ਚੋਣਾਂ ਹੋਣਗੀਆਂ, ਉਦੋਂ ਹੋਊਗਾ। ਉਦੋਂ ਕੋਈ ਰਹਿ ਗਿਆ, ਕੋਈ ਕਿਸੇ ਦਾ ਅਜੇ ਟਾਈਮ ਕਾਲ ਰਹਿ ਗਿਆ, ਕਿਸੇ ਦਾ ਪੂਰਾ ਹੋ ਗਿਆ, ਇਹ ਦਾ ਕੋਈ ਹਿਸਾਬ ਨਹੀਂ ਰੱਖਿਆ ਜਾਣਾ।
ਮਤਲਬ ਜਿਹੜੀ ਹੁਣ ਚੋਣ ਤੋਂ ਬਾਅਦ ਫਿਰ 5 ਸਾਲ ਅਗਲੇ ਇਹ ਸਰਕਾਰ ਕੱਟੂਗੀ, ਕੇਂਦਰ ਦੀ ਸਰਕਾਰ?
ਇਹਦੇ ਵਿੱਚ ਗੱਲ ਵੀ ਇਹੀ ਹੈ, ਇਹਦੇ ਵਿੱਚ ਡਿੱਕਾ ਇਹੀ ਹੈ ਵੀ ਇੱਕ ਇੱਕ ਵਾਰੀ ਸਾਰੀ ਚੋਣ ਹੋ ਜਾਏ, ਇਹਦੇ ਵਿੱਚ ਕੋਈ ਹਰਜ ਨਹੀਂ, ਪਰ ਲੇਕਿਨ ਅਮਲੀ ਰੂਪ ਦੇ ਵਿੱਚ ਇਹ ਹੋਣਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਸਾਡਾ ਦੇਸ਼ ਵੱਡਾ ਹੈ, ਇੱਥੇ ਸਟੇਟਾਂ ਵੀ ਕਿੰਨੀਆਂ ਨੇਗੀਆਂ, ਅੱਡੋ ਅੱਡੀ ਭਾਸ਼ਾਵਾਂ ਹੈਗੀਆਂ, ਬੋਲੀਆਂ ਅੱਡੋ ਅੱਡੀ ਨੇਗੀਆਂ। ਕਦੇ ਕਿਸੇ ਸਟੇਟ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਆ ਜਾਂਦੀ ਹੈ, ਕਦੇ ਕਿਸੇ ਸਟੇਟ 'ਚ ਕੋਈ ਸਮੱਸਿਆ ਆ ਜਾਂਦੀ ਹੈ, ਚਾਹੇ ਕੋਈ ਪਾਰਟੀਆਂ ਉਹਦੀਆਂ ਜਿਹੜੀਆਂ ਦਲ ਬਦਲੀਆਂ ਹੋ ਜਾਂਦੀਆਂ, ਪਾਰਟੀਆਂ ਦੇ ਵਿੱਚ ਸਰਕਾਰਾਂ ਟੁੱਟ ਜਾਂਦੀਆਂ। ਜੇ ਕੋਈ ਸਰਕਾਰ ਹੁਣ ਟੁੱਟ ਜਾਵੇ ਅਤੇ ਮੰਨ ਲਓ ਅੱਜ ਚੋਣ ਹੋ ਜੇ, ਥਰੂ ਆਊਟ ਇੰਡੀਆ ਹੋ ਜੇ, ਤਾਂ 2 ਮਹੀਨਿਆਂ ਨੂੰ ਕੋਈ ਸਰਕਾਰ ਟੁੱਟ ਜੇ ਜਾਂ 6 ਮਹੀਨਿਆਂ ਮਗਰੋਂ ਟੁੱਟ ਜੇ, ਫਿਰ ਉਹਦੀ ਚੋਣ ਤਾਂ ਦੂਜੀ ਵਾਰ ਕਰਾਉਣੀ ਪਊ ਨਾ।
ਨਹੀਂ ਨਹੀਂ, ਪਰ ਬੀਜੇਪੀ ਨੂੰ ਇਹਦੇ ਵਿੱਚੋਂ ਐਡਾ ਕੀ ਮੁਨਾਫਾ ਲੱਗਦਾ ਵੀ ਤੁਹਾਨੂੰ ਵੀ ਇਹ ਕਰਨਾ ਚਾਹੀਦਾ?
ਬੀਜੇਪੀ ਨੂੰ ਵੀ ਕੋਈ ਮੁਨਾਫਾ ਨਹੀਂ ਮੈਨੂੰ ਤਾਂ ਦਿਸਦਾ ਵੀ ਇਹ 'ਚ ਕੀ ਮੁਨਾਫਾ ਕੱਢਣਗੇ ਉਹ। ਬਸ ਕੋਈ ਆ ਉਹਨਾਂ ਨੂੰ ਵੀ ਅਸੀਂ ਸ਼ਾਇਦ ਆਪਣਾ ਖਰਚਾ ਖੁਰਚਾ ਘੱਟ ਜੂਗਾ ਦੇਸ਼ ਦਾ, ਹੋਰ ਕੋਈ ਗੱਲ ਲੱਗਦੀ ਨਹੀਂ ਮੈਨੂੰ ਤਾਂ।
ਤੇ ਜਿਹੜੀਆਂ ਇਸ ਤੋਂ ਇਲਾਵਾ ਬਾਕੀ ਇਹਨਾਂ ਨੇ ਗੱਲਾਂ ਯੂਨੀਫਾਰਮ ਸਿਵਲ ਕੋਡ ਜਾਂ ਜਿੱਦਾਂ ਵੀ ਗਰੀਬਾਂ ਨੂੰ ਬਿਜਲੀ ਦੀ, ਪਾਣੀ, ਬਿਜਲੀ ਦੀ ਸਬਸਿਡੀ ਜਾਂ ਪਾਣੀ ਹਰ ਇੱਕ ਥਾਂ 'ਤੇ ਸ਼ੁੱਧ ਪਹੁੰਚਾਉਣਾ, ਇਸ ਤਰ੍ਹਾਂ ਦੀਆਂ ਗੱਲਾਂ ਬਾਰੇ ਤੁਹਾਨੂੰ ਕੀ ਲੱਗਦਾ ਵੀ ਹਰ ਤਰ੍ਹਾਂ ਦੀਆਂ ਜਾਂ ਦੂਸਰੀਆਂ ਪਾਰਟੀਆਂ ਦੇ ਤਰ੍ਹਾਂ ਇਹਨਾਂ ਦੀ ਚੋਣ ਮੈਨੀਫੈਸਟੋ ਆ ਜਾਂ ਇਹ 'ਚ ਕੋਈ ਅਲੱਗ ਗੱਲ ਹੈ?
ਹੂੰ ਹੂੰ ਦੇਖੋ ਨਾ, ਜਿਸ ਪਾਰਟੀ ਨੂੰ 10 ਸਾਲ ਹੋ ਗਏ ਲਗਾਤਾਰ ਰਾਜ ਕਰਦੀ ਨੂੰ, ਇਹ 2014 ਤੋਂ ਲੈ ਕੇ ਹੁਣ 2024 ਆ ਗਈ, ਦੋ ਵਾਰ ਸਰਕਾਰ ਬਣ ਗਈ, ਹੁਣ ਤੀਜੀ ਵਾਰ ਦੀ ਚੋਣ ਸ਼ੁਰੂ ਹੋ ਗਈ ਹੈ। ਜਿਹੜੀ ਸਰਕਾਰ 10 ਸਾਲਾਂ ਦੇ ਵਿੱਚ ਕੁਛ ਨਹੀਂ ਕਰ ਸਕੀ, ਉਹ ਹੁਣ ਅਗਾਂਹ ਕੀ ਕਰੂ? ਨਵੀਂ ਗੱਲ ਉਹ ਕੀ ਕਹਿੰਦੇ ਨੇ? ਉਹਨਾਂ ਨੂੰ ਹੁਣ ਇਹ ਦੱਸਣਾ ਚਾਹੀਦਾ ਸੀ ਵੀ ਅਸੀਂ 10 ਸਾਲ ਦੇ ਵਿੱਚ ਆਹ ਆਹ ਕੰਮ ਕੀਤੇ ਨੇਗੇ, ਲੋਕਾਂ ਨੂੰ ਆਹ ਆਹ ਫਾਇਦੇ ਪਹੁੰਚਾਏ ਹੈ, ਆਹ ਲਾਭ ਪਹੁੰਚਾਏ ਨੇ। ਹੁਣ ਉਹ ਅਗਾਂਹ ਨੂੰ ਕਹਿੰਦੇ ਵੀ ਅਸੀਂ ਘਰ ਘਰ ਪਾਣੀ ਪਹੁੰਚਾ ਦਿਆਂਗੇ ਜਾਂ ਅਸੀਂ ਘਰ ਘਰ ਗੈਸ ਕਨੈਕਸ਼ਨ ਪਹੁੰਚਾ ਦਿਆਂਗੇ, ਫਿਰ ਹੁਣ ਤੱਕ ਕਿਉਂ ਨਾ ਪਹੁੰਚਾਏ?
ਨਹੀਂ, ਉਹ ਤਾਂ ਗੈਸ ਬਾਰੇ ਤਾਂ ਉਹ ਇਹ ਕਹਿ ਰਿਹਾ ਵੀ ਅਸੀਂ ਜਿੱਦਾਂ ਪਾਣੀ ਦੀ ਸਪਲਾਈ ਪਹੁੰਚ ਕੇ ਉਸ ਦੇ ਥਰੂ ਅਸੀਂ ਸਸਤੀ ਦੇ ਦਾਂਗੇ।
ਪਾਈਪ ਲਾਈਨ ਨਾਲ ਪਹੁੰਚਾਵਾਂਗੇ। ਹਾਂ, ਜਾਂ ਹੁਣ ਕਹਿੰਦੇ ਘਰ ਘਰ ਬਣਾ ਦਿਆਂਗੇ ਇੰਨੇ ਕੁਛ ਕੋ ਘਰ, ਕੋਈ 2 ਕਰੋੜ ਘਰ ਦੱਸੇ ਗਏ ਨੇ।
ਉਹ ਕਹਿੰਦੇ ਵੀ 3 ਕਰੋੜ ਨਵੇਂ ਹੋਰ ਘਰ ਬਣਾ ਦਾਂਗੇ।
ਹਾਂ, ਨਵੇਂ ਘਰ ਹੋਰ ਬਣਾਉਣੇ ਨੇ, 3 ਕਰੋੜ ਨਵੇਂ ਬਣਾਉਣੇ ਨੇ ਘਰ ਦਿਆਂਗੇ।
ਹਾਂ, ਵੀ ਪਹਿਲਾਂ ਇੰਨੇ ਬਣਾਏ ਆ, ਉਹ ਤਾਂ ਇਹ ਕਹਿ ਰਹੇ ਆ।
ਹਾਂ, ਪਹਿਲੇ ਹਾਂ ਵੀ
ਦੇਖੋ, ਹੁਣ ਜੇ ਆਪਾਂ ਗੱਲ ਕਰੀਏ, ਪਹਿਲਾਂ ਕੁਛ ਤਾਂ ਉਹਨਾਂ ਨੇ ਬਣਾਈ ਹੋਣਗੇ।
ਉਹ ਫਿਰ ਦੱਸਣ ਨਾ ਕਿੰਨੇ ਬਣਾਏ ਅਸੀਂ।
ਉਹਨਾਂ ਦਾ ਤਾਂ ਕਹਿਣਾ ਹੈ ਵੀ ਅਸੀਂ 1,65,000 ਰੁਪਈਆ ਹਰ ਘਰ ਨੂੰ ਸਬਸਿਡੀ ਦਿੱਤੀ ਤੇ ਪੂਰੇ ਇੰਡੀਆ ਦੇ ਵਿੱਚ ਮਕਾਨ ਦਿੱਤੇ, 3 ਕਰੋੜ ਹੋਰ ਬਣਾ ਦਿੰਦੇ ਆ, ਤੇ ਆਯੁਸ਼ਮਾਨ ਕਾਰਡ ਦਿੱਤੇ, ਹੁਣ 70 ਸਾਲਾਂ ਤੋਂ ਵੱਧ ਦੀ ਏਜ ਵਾਲੇ ਉਹਦੇ ਸਕੀਮ 'ਚ ਲੈ ਆਉਣੇ ਆ। ਉਹਨਾਂ ਦਾ ਇਹ ਕਹਿਣਾ ਹੈ। ਤੁਹਾਨੂੰ ਕੀ ਲੱਗਦਾ, ਇਹ ਗੱਲਾਂ ਬਾਤਾਂ ਹੈ?
ਦੇਖੋ ਨਾ, ਇਹ ਗੱਲਾਂ ਬਾਤਾਂ, ਇਹਦਾ ਪੋਲੀਟੀਕਲ ਗੱਲਾਂ ਬਾਤਾਂ ਹੈ, ਜੁਮਲੇਬਾਜ਼ੀਆਂ ਹੀ ਹੈ। ਜਿਸ ਦੇ ਮੁਲਕ ਦੀ ਆਬਾਦੀ 140 ਕਰੋੜ ਹੈ ਜਾਂ 140 ਕਰੋੜ ਤੋਂ ਵੱਧ ਹੀ ਹੋਊਗੀ, ਉਹ ਇੰਨੀ ਆਬਾਦੀ ਦੇ ਵਿੱਚ ਜੇ ਤੁਸੀਂ 2 ਜਾਂ 3 ਕਰੋੜ ਨੂੰ ਘਰ ਬਣਾ ਕੇ ਦੇ ਵੀ ਦਿੱਤੇ ਤਾਂ ਕਿੰਨਾ ਕੁ ਵੱਡਾ ਕੰਮ ਹੋ ਗਿਆ ਇਹ? ਇੰਨੇ ਕੁ ਤਾਂ ਲੋਕ ਆਪ ਵੀ ਬਣਾ ਲੈਂਦੇ, ਇੰਨੇ ਕੁ ਤਾਂ ਬਣਾਏ ਵੀ ਹੋਣਗੇ ਲੋਕਾਂ ਦੇ। ਇਹ ਕੋਈ ਵੱਡੀਆਂ ਰਿਆਇਤਾਂ ਦੇਣ ਵਾਲੀ ਗੱਲ ਨਹੀਂ ਹੈ, ਇਹ ਤਾਂ ਬਸ ਐਵੇਂ ਮੂੰਹ ਪੂੰਝਣ ਵਾਲੀਆਂ ਗੱਲਾਂ ਵੀ ਅਸੀਂ 2 ਕਰੋੜ ਬਣਾ ਦਿਆਂਗੇ ਜਾਂ 3 ਕਰੋੜ ਬਣਾ ਦਿਆਂਗੇ। ਜਦੋਂ ਬਣਦੇ ਨੇ ਉਦੋਂ ਵੀ ਪਤਾ ਨਹੀਂ ਲੱਗਦਾ ਹੈ। ਬਾਹਲੀ ਦੂਰ ਕੀ ਹੈ, ਜਦੋਂ ਪੰਜਾਬ ਸਰਕਾਰ ਵੀ ਕੋਈ ਐਲਾਨ ਕਰਦੀ ਹੈ ਵੀ ਅਸੀਂ ਆਹ ਘਰ ਬਣਾ ਰਹੇ ਹਾਂ, ਕੋਈ ਧਿਆਨ 'ਚ ਨਹੀਂ ਆਉਂਦਾ ਵੀ ਕਿੱਥੇ ਜੇ ਬਣਾਤੇ ਇਹਨਾਂ ਨੇ, ਊਂ ਕਹਿ ਦਿੰਦੇ ਅਸੀਂ ਬਣਾਤੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਇਹ ਇੱਕ ਲੋਕਾਂ ਨੂੰ ਸਬਜ਼ ਬਾਗ ਦਿਖਾਉਣ ਵਾਲੀ ਗੱਲ।
ਸਬਜ਼ ਬਾਗ ਦਿਖਾਉਣ ਵਾਲੀ ਗੱਲ ਹੈ ਤੇ ਹੋਰ ਇਹਦੇ ਵਿੱਚ ਕੋਈ ਗੱਲ ਨਹੀਂ ਹੈ। 2 ਕਰੋੜ ਘਰ ਬਣਾ ਦਿਆਂਗੇ, 3 ਕਰੋੜ ਬਣਾ, ਕਿਹਨੇ ਗਿਣਨੇ ਜਾ ਕੇ? 140 ਕਰੋੜ ਦੀ ਆਬਾਦੀ ਹੈ ਜਿੱਥੇ, ਉੱਥੇ ਜੇ 2 ਕਰੋੜ ਬਣ ਵੀ ਗਏ ਤਾਂ ਉਹਦੇ ਨਾਲ ਵੀ ਕਿੱਡਾ ਕੁ ਵੱਡਾ ਅਸੀਂ ਮੱਲ ਮਾਰ ਲਈ ਇਸ ਗੱਲ ਦੇ ਵਿੱਚ।
ਜਾਂ ਇਹਨਾਂ ਨੇ ਕਿਹਾ ਵੀ ਅਸੀਂ ਬਿਜਲੀ ਸਸਤੀ ਦੇ ਦਾਂਗੇ, ਇੰਨੇ ਕਰੋੜ ਲੋਕਾਂ ਨੂੰ ਇਹਦਾ ਫਾਇਦਾ ਹੋ ਜਾਊਗਾ।
ਹਾਂ, ਬਿਜਲੀ ਸਸਤੀ ਦੇ ਦੇਣ ਵੱਡੀ ਗੱਲ ਨਹੀਂ ਹੈ। ਹੁਣ ਪੰਜਾਬ ਸਰਕਾਰ ਨੇ ਵੀ ਬਿਜਲੀ ਦੇਤੀ, ਬਿਜਲੀ ਦੇ ਉੱਤੇ ਵੀ ਸਾਰਿਆਂ ਦੀ ਅੱਖ ਹੈ ਵੀ ਅਸੀਂ ਵੀ ਦੇ ਦਈਏ ਮੁਫਤ, ਅਸੀਂ ਵੀ ਫ੍ਰੀ ਕਰ ਦਈਏ, ਅਸੀਂ ਵੀ
ਨਹੀਂ, ਪੰਜਾਬ ਸਰਕਾਰ ਨੂੰ ਤਾਂ ਕੇਂਦਰ ਦੀ ਬਿਜਲੀ ਮੰਤਰਾਲੇ ਨੇ ਨੋਟਿਸ ਹੀ ਕੱਢਤਾ ਵੀ ਤੁਸੀਂ ਕਰਜ਼ਾ ਲੈ ਕੇ ਬਿਜਲੀ ਮੁਫਤ ਨਹੀਂ ਦੇ ਸਕਦੇ।
ਚਲੋ, ਕੇਰਾਂ ਮਾਫ ਤਾਂ ਹੈਗੀ ਹੈ ਨਾ।
ਬਿਲਕੁਲ।
ਕਰ ਸਕਦੇ ਆ ਜਾਂ ਨਹੀਂ ਕਰ ਸਕਦੇ, ਇਹ ਤਾਂ ਹੁਣ ਗਾਹਾਂ ਜਿਹੜੀ ਗੱਲ ਹੈਗੀ ਲਿਟੀਗੇਸ਼ਨ ਵਾਲੀਆਂ ਗੱਲਾਂ ਹੋ ਗਈਆਂ, ਜਾਂ ਉਹਦੇ ਕੌਣ ਕਿਹੜੀ ਅਦਾਲਤ ਇਹਦਾ
ਨਹੀਂ, ਫਿਰ ਕੇਂਦਰ ਸਰਕਾਰ ਵੀ ਇਹ ਹੋ ਸਕਦੀ ਹੈ ਵੀ ਕਰਜ਼ਾਈ ਹੋ ਜੇ ਤੇ ਮਾਫ ਕਰ ਦੇ।
ਕਰਜ਼ਾਈ ਕੇਂਦਰ ਸਰਕਾਰ ਹੋਈ ਤਾਂ ਪਈ ਹੈ, 2 ਲੱਖ ਕਰੋੜ ਦਾ ਕਰਜ਼ਾ ਕੇਂਦਰ ਸਰਕਾਰ ਜੰਮੇ, ਜਦੋਂ ਕਿ ਜਦੋਂ ਆਪਣੇ ਮੋਦੀ ਜੀ ਆਏ ਨੇਗੇ ਜਿਸ 2014 ਚ, ਉਦੋਂ 50,000 ਕਰੋੜ ਸੀ, ਹੁਣ 2 ਲੱਖ ਹਜ਼ਾਰ ਕਰੋੜ ਦਾ ਕਰਜ਼ਾ ਹੈ। ਉਹਨਾਂ ਨੇ ਕਿਹੜਾ ਕਸਰ ਛੱਡੀ ਹੈ ਵਧਾਉਣ ਦੀ ਕਰਜ਼ਾ? ਉਹਨਾਂ ਨੇ ਵੀ ਕੋਈ
ਉਹ ਜਦੋਂ ਉਹਨਾਂ ਨੇ ਕਿਹਾ ਵੀ ਜਿਹੜਾ ਰੈਗੂਲਰ ਅਨਾਜ ਹੈ ਆਮ ਲੋਕਾਂ ਨੂੰ, ਉਹ ਅਗਲੇ ਸਾਲ 5 ਸਾਲ ਹੋਰ ਦਿੱਤਾ ਜਾਊ।
ਹੋਰ ਦਿੱਤਾ ਜਾਊਗਾ। ਹੁਣ 80 ਕਰੋੜ ਲੋਕਾਂ ਨੂੰ 5 ਕਿਲੋ ਅਨਾਜ ਮਿਲਦਾ ਹੈ। ਇਹਦਾ ਮਤਲਬ 80 ਕਰੋੜ ਲੋਕ ਤਾਂ ਇਹੋ ਜਿਹੇ ਨੇ ਸਾਡੇ ਦੇਸ਼ ਦੇ ਵਿੱਚ ਵੀ ਜਿਹੜੇ ਆਪਦਾ ਖਾਣ ਜੋਗਰਾ ਅੰਨ ਵੀ ਖਰੀਦ ਦੇ ਯੋਗ ਨਹੀਂ ਹਨ।
ਜੇ ਯੋਗ ਵੀ ਹੈਗੇ ਤਾਂ ਇਹਨਾਂ ਨੇ ਨਿਕੰਮੇ ਕਰਤੇ।
ਇਹ ਵੀ ਹੋ
ਜੇ ਉਹ ਖਰੀਦ ਵੀ ਸਕਦੇ ਆ, ਇਹਨਾਂ ਨੇ ਆਪਦੀਆਂ ਵੋਟਾਂ ਲੈਣ ਦੇ ਮਾਰੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਸਹੂਲਤ ਦਿੱਤੀਆਂ, ਸਗੋਂ ਉਹ ਨਿਕੰਮੇ ਹੋ ਗਏ। ਉਹ ਕਹਿੰਦੇ ਵੀ ਆਟਾ ਤਾਂ ਮਿਲ ਹੀ ਜਾਊਗਾ, ਬਿਜਲੀ ਸਾਡੀ ਫ੍ਰੀ ਹੈ, ਕੰਮ ਕਰਨ ਦੀ ਲੋੜ ਕੀ ਹੈ, ਨਸ਼ੇ ਤੇ ਲਾਓ ਪੈਸੇ।
ਜੇ ਹੁਣ ਜੇ ਲੋਕਾਂ ਨੂੰ ਸਹੂਲਤ ਤਾਂ ਲੋਕਾਂ ਨੂੰ ਇਹ ਹੋਣੀ ਚਾਹੀਦੀ ਹੈ ਵੀ ਤੁਹਾਨੂੰ ਅਸੀਂ ਆਪਦੇ ਪੈਰਾਂ ਤੇ ਖੜਾ ਕਰ ਦਿਆਂਗੇ, ਤੁਸੀਂ ਆਪਦੇ ਕਬੀਲਦਾਰੀ, ਆਪਦਾ ਘਰ-ਬਾਰ ਆਪ ਚਲਾਓਗੇ, ਸਾਡੀ ਤੁਹਾਨੂੰ ਕਿਸੇ ਜ਼ਰੂਰਤ ਦੀ ਜ਼ਰੂਰਤ ਨਹੀਂ ਪੈਣੀ ਸਾਡੀ ਕਿਸੇ ਮਦਦ ਦੀ। ਹੋਣਾ ਤਾਂ ਆਹ ਚਾਹੀਦਾ। ਇਹ ਹੁਣ ਵੋਟਾਂ ਬਣਾਉਣ ਦੇ ਮਾਰੇ ਕਹਿ ਦਿੰਦੇ ਆ ਵੀ 80 ਕਰੋੜ ਨੂੰ ਤੁਸੀਂ ਦੇਤਾ, ਇਹਦਾ ਮਤਲਬ 80 ਕਰੋੜ ਲੋਕ ਤਾਂ ਭੁੱਖੇ ਹੀ ਮਰਦੇ ਆ ਨਾ। ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਅਸੀਂ ਵਰਲਡ ਦੀ ਤੀਜੀ ਸ਼ਕਤੀ ਬਣ ਜਾਂਗੇ ਜਾਂ ਚੌਥੀ ਬਣ ਜਾਂਗੇ ਜਾਂ ਪੰਜਵੀਂ ਬਣ ਜਾਂਗੇ?
Yadwinder ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਦਰਸ਼ਕਾਂ ਨੂੰ ਅਸੀਂ ਜੋ ਅੱਜ ਗੱਲਬਾਤ ਕੀਤੀ ਦਰਸ਼ਕਾਂ ਨਾਲ, ਉਹਨਾਂ ਨਾਲ ਅਸੀਂ ਇਹੀ ਗੱਲ ਕਹਿ ਸਕਦੇ ਹਾਂ ਕਿ ਇਹ ਭਾਜਪਾ ਦਾ ਜਿਹੜਾ ਚੋਣ ਮੈਨੀਫੈਸਟੋ ਹੈ, ਇਹ ਵੋਟਾਂ ਬਟੋਰਨ ਲਈ ਇੱਕ ਲੁਭਾਵਣੀਆਂ ਗੱਲਾਂ ਕਰਕੇ ਤੇ ਚੋਣ ਮੈਨੀਫੈਸਟੋ 'ਚ ਵਾਅਦੇ ਜੋ ਕੀਤੇ ਜਾਂਦੇ ਆ, ਅਕਸਰ ਪੂਰੇ ਨਹੀਂ ਕੀਤੇ ਜਾਂਦੇ ਤੇ ਲੋਕਾਂ ਨੂੰ ਭਰਮਾ ਲਿਆ ਜਾਂਦਾ ਹੈ, ਵੋਟ ਲੈ ਲਈ ਜਾਂਦੀ ਹੈ।
ਲੁਭਾਵਣੀਆਂ ਗੱਲਾਂ ਨੇ। ਜਿਹੜੀ ਵਿਰੋਧੀ ਪਾਰਟੀਆਂ ਹੈਗੀਆਂ, ਉਹ ਤਾਂ ਆਪਦੇ ਚੋਣ ਮਨੋਰਥ ਪੱਤਰ ਜੋ ਜਾਰੀ ਕਰਦੀਆਂ, ਉਹ ਤਾਂ ਸਮਝ ਆਉਂਦੀ ਹੈ ਵੀ ਗਾਹਾਂ ਨੂੰ ਆਹ ਕੁਛ ਲੋਕਾਂ ਨੂੰ ਦੇਣ ਦਾ ਇਹਨਾਂ ਦਾ ਪ੍ਰੋਗਰਾਮ ਹੈ। ਪਰ ਜਿਹੜੀ ਪਾਰਟੀ 10 ਸਾਲ ਰਾਜ ਕਰ ਗਈ ਹੈ, ਉਹਨੂੰ ਤਾਂ ਇਹ ਦੱਸਣਾ ਚਾਹੀਦਾ ਸੀ ਕੀ ਕੀਤਾ ਹੈ, ਆਹ ਕੰਮ ਅਸੀਂ ਕਰਤੇ ਜਾਂ ਅਸੀਂ ਇਹਦੇ ਵਿੱਚ ਹੁਣ ਆਹ ਨਵਾਂ ਵਾਧਾ ਕਰ ਦਿਆਂਗੇ। ਹੁਣ ਇਹ ਜੇ ਵੀ ਹੁਣ 2 ਕਰੋੜ ਘਰ ਬਣਾਉਣੇ ਜਾਂ ਹੋਰ ਬਣਾਉਣੇ, ਪਹਿਲਾਂ ਕਿੰਨੇ ਕੁ ਬਣਾਤੇ, ਇਹ ਗੱਲਾਂ ਦੱਸਣ ਵਾਲੀਆਂ ਗੱਲਾਂ ਤਾਂ ਇਹ ਨਹੀਂ ਕਿ ਜੇ 1 ਕਰੋੜ ਬਣਾਇਆ ਵੀ ਹੈ, ਉਹਦਾ ਕੋਈ ਕੀ ਮਾਇਨਾ ਹੈਗਾ ਇਹਦੇ ਵਿੱਚ, 140 ਕਰੋੜ ਦੀ ਆਬਾਦੀ ਦੇ ਵਿੱਚ।
ਸਾਡੇ ਦਰਸ਼ਕਾਂ ਨਾਲ ਅਸੀਂ ਸਮੇਂ-ਸਮੇਂ ਤੇ ਰੂਬਰੂ ਹੁੰਦੇ ਰਵਾਂਗੇ, ਗੱਲਬਾਤ ਕਰਦੇ ਰਵਾਂਗੇ। ਦੇਖੋ, ਸਮਾਂ ਦੱਸੇਗਾ ਵੀ ਲੋਕ ਇਹਨਾਂ ਦੀਆਂ ਗੱਲਾਂ ਵਿੱਚ ਆਉਂਦੇ ਆ, ਨਹੀਂ ਆਉਂਦੇ। ਇਹ ਤਾਂ ਜਦ 4 ਜੂਨ ਨੂੰ ਚੋਣਾਂ ਦਾ ਰਿਜ਼ਲਟ ਆਵੇਗਾ, ਉਸ ਵੇਲੇ ਹੀ ਪਤਾ ਲੱਗੇਗਾ ਵੀ ਇਹ ਚੋਣ ਮੈਨੀਫੈਸਟੋ ਦੀਆਂ ਗੱਲਾਂ 'ਚ ਲੋਕ ਆਏ ਜਾਂ ਨਾ ਆਏ।
ਪਤਾ ਲੱਗ ਜਾਏਗਾ ਲੋਕਾਂ ਨੂੰ ਵਿਸ਼ਵਾਸ
ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਮੇਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ
Yadvinder ਸਿੰਘ ਜੀ, ਬਹੁਤ ਤੁਹਾਡਾ ਧੰਨਵਾਦ।
ਦਰਸ਼ਕਾਂ ਦਾ ਵੀ ਬਹੁਤ ਸ਼ੁਕਰੀਆ ਜੋ ਆਪਣੀ ਸਾਡੀ ਗੱਲ ਗੌਰ ਨਾਲ ਸੁਣਦੇ ਨੇ।